ਅਸਲਾਮ ਅਲੈਕੁਮ, ਸਾਰੇ ਦੋਸਤਾਂ ਨੂੰ ਚੈਨਲ ਤੇ welcome ਕਰਦੇ ਹਾਂ ਜੀ। ਅੱਜ ਦੀ ਵੀਡੀਓ ਜਿਹੜੀ ਹੈ, ਇਹ ਹਮਜ਼ਾ ਸ਼ੂਗਰ ਮਿਲ ਮਾਫੀਆ ਖਾਨਪੁਰ ਦੇ ਬਾਹਰ ਜਿਹੜਾ ਨਾ ਕਿਸਾਨਾਂ ਦੇ ਉੱਤੇ ਬੜਾ ਇਹਨਾਂ ਨੇ ਜ਼ੁਲਮ ਕੀਤਾ, ਕਿਉਂਕਿ ਇਹ ਸ਼ੂਗਰ ਮਾਫੀਆ ਹਰ ਜਗ੍ਹਾ ਤੇ ਗਰਮ ਹੋਇਆ ਪਿਆ ਪੂਰੇ Punjab ਦੇ ਵਿੱਚ। ਇਹਨਾਂ ਨੇ ਪਹਿਲੇ ਖੁਦ ਜਿਹੜਾ ਨਾ ਗੰਨੇ ਦੀਆਂ ਵੈਰਾਈਟੀਆਂ ਕਾਸ਼ਤ ਕਰਵਾਈਆਂ, ਉਸ ਤੋਂ ਬਾਅਦ ਜਿਹੜਾ ਨਾ ਹੁਣ ਕਿਸਾਨਾਂ ਨੂੰ ਸਿਰਫ ਔਰ ਸਿਰਫ ਰੇਟ ਨੂੰ ਘੱਟ ਕਰਨ ਦੀ ਵਜ੍ਹਾ ਤੋਂ ਉਹਨੂੰ ਕਹਿ ਰਹੇ ਆ ਕਿ ਜੀ ਇਹ ਨਾਨ ਵੈਰਾਈਟੀ ਕਰਾਰ ਦੇ ਦਿੱਤੀ ਗਈ ਹੈ, ਦੋ ਸੌ ਤੇਰਾਂ ਔਰ ਸੀ ਪੀ ਐਫ ਦੋ ਸੌ ਚੁਰੰਜਾ। ਇਹ ਦੋਨੀ ਵੈਰਾਈਟੀਆਂ ਇਹਨਾਂ ਨੇ ਖੁਦ ਕਾਸ਼ਤ ਕਰਵਾਈਆਂ ਸੀਗੀਆਂ। ਹੁਣ ਜਿਹੜਾ ਵਾ ਇਹ ਸਿਰਫ ਔਰ ਸਿਰਫ ਰੇਟ ਨੂੰ ਘੱਟ ਕਰਨ ਦੇ ਵਾਸਤੇ ਸਾਢੇ ਤਿੰਨ ਸੌ ਰੁਪਇਆ ਰੇਟ ਉਹਦਾ ਕਰਕੇ ਖਰੀਦਦੇ ਆ। ਜ਼ਿਮੀਂਦਾਰਾਂ ਨੇ ਜਿਹੜਾ ਇੰਨਾ ਜ਼ਿਆਦਾ ਖਰਚਾ ਕੀਤਾ ਆਪਣੀ ਫਸਲ ਦੇ ਉੱਤੇ, ਤੁਹਾਨੂੰ ਪਤਾ ਤਾਂ ਹੈ ਗੌਰਮੈਂਟ ਨੇ ਜਿਹੜਾ ਖਾਦਾਂ ਸਪਰੇਵਾਂ ਕਿੰਨੀਆਂ ਮਹਿੰਗੀਆਂ ਕੀਤੀਆਂ ਹੋਈਆਂ, ਜਿਹਦੀ ਵਜ੍ਹਾ ਤੋਂ ਕਾਫੀ ਇਹਤਜਾਜ ਹੋਇਆ ਔਰ ਇਨਸ਼ਾਅੱਲਾ ਇਹ ਇਹਤਜਾਜ ਹੁੰਦਾ ਰਹੇਗਾ ਉਦੋਂ ਤੱਕ ਜਦੋਂ ਤੱਕ ਇਹ ਸਾਨੂੰ ਕਿਸਾਨਾਂ ਨੂੰ ਰੇਟ ਨਹੀਂ ਦੇਣਗੇ।